ਸਿਰਫ ਸੇਬ? ਨਾ, ਅੱਜ ਬਣਾਉਂਦੇ ਹਾਂ ਐਸੀ ਖੱਟੀ ਮਿੱਠੀ ਗ੍ਰੀਨ ਐਪਲ ਚਟਨੀ ਜਿਹੜੀ ਸਾਰੀਆਂ ਚਟਨੀਆਂ ਨੂੰ ਕਰੇ ਫੇਲ। ਸਭ ਤੋਂ ਪਹਿਲਾਂ ਹਰੇ ਸੇਬ ਨੂੰ ਧੋ ਕੇ ਛਿਲਕਾ ਉਤਾਰ ਲਵੋ। ਇੱਕ ਵੱਡੇ ਬਾਉਲ ਵਿੱਚ ਪਾਣੀ ਤੇ ਨਮਕ ਮਿਲਾ ਕੇ ਰੱਖ ਲਓ। ਸੇਬ ਨੂੰ ਹੁਣ ਕੱਦੂਕਸ ਕਰ ਲਵੋ ਤੇ ਉਹਦੇ ਬੀਜ ਹਟਾ ਦਿਓ। ਕੱਦੂਕਸ ਕੀਤੇ ਸੇਬ ਨੂੰ ਨਮਕ ਵਾਲੇ ਪਾਣੀ 'ਚ ਪਾਓ ਤਾਂ ਜੋ ਉਹ ਆਪਣਾ ਰੰਗ ਨਾ ਬਦਲਣ। ਫਿਰ ਇਸ ਨੂੰ ਇੱਕ ਪਾਸੇ ਰੱਖ ਦਿਓ। ਹੁਣ ਇੱਕ ਭਾਰੀ ਤਲੇ ਵਾਲੀ ਕੜਾਈ ਵਿੱਚ ਥੋੜਾ ਜਿਹਾ ਤੇਲ ਗਰਮ ਕਰੋ ਤੇ ਉਸ ਵਿੱਚ ਪਾਓ ਦਾਲਚੀਨੀ, ਲੌਂਗ ਤੇ ਬਾਰੀਕ ਕੱਟਿਆ ਅਦਰਕ। ਫਿਰ ਉਸ ਨੂੰ ਭੁੰਨੋ ਜਦ ਤੱਕ ਚੰਗੀ ਖੁਸ਼ਬੂ ਨਾ ਆਉਣ ਲੱਗੇ। ਹੁਣ ਪਾਓ ਥੋੜਾ ਦਰਦਰਾ ਪਿਸਿਆ ਹੋਇਆ ਕਾਲੀ ਮਿਰਚ ਤੇ ਜੀਰਾ ਅਤੇ ਕੁਝ ਸੈਕਿੰਡ ਲਈ ਭੁੰਨ ਲਓ। ਫਿਰ ਪਾਓ ਚੀਨੀ ਅਤੇ ਥੋੜਾ ਜਿਹਾ ਪਾਣੀ ਤੇ ਚੀਨੀ ਨੂੰ ਪੂਰੀ ਤਰ੍ਹਾਂ ਘੁਲਣ ਦਿਓ। ਜਿਵੇਂ ਹੀ ਚੀਨੀ ਪਿਘਲ ਜਾਵੇ, ਪਾਣੀ ਵਿੱਚੋਂ ਸੇਬ ਛਾਣ ਕੇ ਕੜਾਈ ਵਿੱਚ ਪਾ ਦਿਓ। ਆਂਚ ਨੂੰ ਹੌਲੀ ਕਰ ਦਿਓ ਤੇ ਸੇਬ ਨਰਮ ਹੋਣ ਤੱਕ ਪਕਾਓ। ਵਿਚਕਾਰ ਚਮਚ ਨਾਲ ਹਿਲਾਉਂਦੇ ਵੀ ਰਹੋ। ਹੁਣ ਇਸ ਵਿੱਚ ਪਾਓ ਪਾਣੀ ਵਿੱਚ ਘੁਲਿਆ ਹੋਇਆ ਹਰਾ food colour, apple cider vinegar ਅਤੇ ਨਮਕ। ਚਟਨੀ ਨੂੰ ਤਦੋਂ ਤੱਕ ਪਕਾਓ ਜਦ ਤੱਕ ਥੋੜੀ ਜਿਹੀ ਗਾੜ੍ਹੀ ਨਾ ਹੋ ਜਾਵੇ। ਧਿਆਨ ਰੱਖਿਓ, ਜਿਵੇਂ ਚਟਨੀ ਠੰਡੀ ਹੋਵੇਗੀ ਉਹ ਹੋਰ ਵੀ ਗਾੜ੍ਹੀ ਹੋ ਜਾਵੇਗੀ। ਹੁਣ ਚਟਨੀ ਨੂੰ ਪੂਰੀ ਤਰ੍ਹਾਂ ਠੰਡਾ ਹੋਣ ਦਿਓ ਤੇ ਲੋ ਜੀ, ਤਿਆਰ ਹੈ ਤੁਹਾਡੀ ਖੱਟੀ ਮਿੱਠੀ ਸਵਾਦ ਨਾਲ ਭਰਪੂਰ ਗ੍ਰੀਨ ਐਪਲ ਚਟਨੀ। ਇਸ ਨੂੰ ਰੋਟੀ, ਪਰਾਂਠੇ, ਬ੍ਰੈਡ ਜਾਂ ਆਪਣੀ ਮਨਪਸੰਦ ਸਨੈਕ ਨਾਲ ਖਾਓ ਤੇ ਮਜ਼ਾ ਲਓ। ਮਿਲਦੇ ਹਾਂ ਇੱਕ ਹੋਰ ਰੈਸਪੀ ਲੈ ਕੇ ਇੱਕ ਨਈ ਸਵਾਦ ਦੇ ਨਾਲ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।